ਮੈਂ ਕਦੀ ਇਹ ਗੱਲ ਸਟੇਜ ਤੇ ਬੋਲਣੀ ਨਹੀਂ ਸੀ ਪਰ ਜਦੋਂ ਮੈਂ ਇੱਥੇ ਵੀ ਆਇਆ ਮੈਨੂੰ ਕਿੰਨੇ ਫੋਨ ਫੇਸਬੁਕਾਂ ਭਰੀਆਂ ਪਈਆਂ ਨੇ ਕਈ ਚੀਜ਼ਾਂ ਕਰਕੇ ਤੁਸੀਂ ਵੇਖ ਰਹੇ ਹੋ ਰੋਜ਼ ਪਿੱਛੇ ਮੇਰੀ ਬੱਚੀ ਦਾ ਅਨੰਦ ਕਪੜਜ ਹੋਇਆ ਮੈਂ ਅਜ ਤੱਕ ਕਿਸੇ ਗੱਲ ਦਾ ਸਪਸ਼ਟੀਕਰਨ ਨਹੀਂ ਦਿੱਤਾ ਸਟੇਜ ਤੇ ਮੈਨੂੰ ਪਤਾ ਹੈ ਜੋ ਬੀਜਿਆ ਵੜਣਾ ਉਹ ਹੀ ਪੈਣਾ ਭਾਵੇਂ ਮੈਂ ਆਂ ਭਾਵੇਂ ਉਹ ਤੁਸੀਂ ਆਂ ਹੈ ਜੀ ਪਰ ਇੱਕ ਮੈਂ ਬੇਨਤੀ ਇੱਥੇ ਜ਼ਰੂਰ ਕਰਨੀ ਹੈ ਮੇਰੀ ਬੱਚੀ ਦੇ ਬਾਬਤ ਇੰਨੇ ਅਪਸ਼ਬਦ ਇਨੀਆਂ ਗੰਦੀਆਂ ਗੱਲਾਂ ਇੰਨੇ ਬੋਲ ਉਹ ਪਿਆਰੇ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਲੇ ਉਹ ਬਾਬੇ ਨੇ ਧੀਆਂ ਪਹਿਣਾ ਦੀ ਇੱਜ਼ਤ ਕਰਨੀ ਸਿਖਾਈ ਹੈ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਕਿਤੇ ਅਫਵਾਹਾਂ ਫਲਾਤੀਆਂ 70 ਲੱਖ ਵਾਲੀ ਗੱਡੀ ਦਿੱਤੀ 2 ਕਰੋੜ ਵਾਲੀ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਤੇ ਕਹਿ ਰਿਹਾ ਨਾ 70 ਲੱਖ ਵਾਲੀ ਐ ਨਾ 2 ਕਰੋੜ ਵਾਲੀ ਇਹ ਅਫਵਾਹਾਂ ਚ ਬਣੀ ਹੋਈ ਹੈ ਇਹੋ ਜਿਹੀਆਂ ਅਫਵਾਹਾਂ ਹੈ ਜੀ ਤਾਨ ਗੁਰੂ ਰਾਮਦਾਸ ਜੀ ਤਾਨ ਗੁਰੂ ਰਾਮਦਾਸ ਜੀ ਸਿਉਰਨ ਲਖੋ ਨ ਜੀ ਧੰਬਾ ਬਾਬਾ ਦੀਪ ਸਿੰਘ ਲਹਿੰਗਾ ਪਾ ਕੇ ਕਹਿੰਦੇ ਜੀ ਲਾਵਾਂ ਕਰਾਈਆਂ ਲਹਿੰਗਾ ਪਾ ਕੇ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਥਾਨ ਜੇ ਇੱਕ ਇੱਕ ਵੀਡੀਓ ਪਈ ਹੈ ਉਹ ਲਹਿੰਗਾ ਨਹੀਂ ਉਹ ਅਨਾਰਕਲੀ ਮੈਂ ਬਾਅਦ ਚ ਪੁੱਛੇ ਅਨਾਰਕਲੀ ਸੂਟ ਕੋਈ ਬੀਬੀਆਂ ਨੂੰ ਪਤਾ ਹੋਣਾ ਉਹ ਸੂਟ ਪਾਇਆ ਹੋਇਆ ਬੱਚੀ ਨੇ ਕਹਿੰਦੇ ਜੀ ਸਿਰ ਨਹੀਂ ਟਕਿਆ ਉਹ ਗੁਰੂ ਦੀ ਹਜ਼ੂਰੀ ਚ ਤੇ ਸਿਰ ਕਜਿਆ ਹੋਇਆ ਸੀ ਜਿੱਥੇ ਰਿਸੈਪਸ਼ਨ ਸੀ ਜਿੱਥੇ ਰਖਿਆ ਸੀ ਖਾਣ ਪੀਣ ਦਾ ਸਾਰਾ ਪ੍ਰੋਗਰਾਮ ਪ੍ਰਬੰਧ ਕੀਤਾ ਸੀ ਉੱਥੇ ਜੇ ਬੱਚੀ ਦਾ 2 ਮਿੰਟ ਸਿਰ ਇਦਾਂ ਹੋਇਆ ਉਹ ਬੱਚੀ ਨੇ ਕੀ ਗੁਣਾ ਕਰ ਲਿਆ ਤੁਹਾਡੇ ਘਰ ਵੀ ਧੀਆਂ ਭੈਣਾਂ ਨੇ ਕਹਿੰਦੀ ਧੰਗੁਰੂ ਰਾਮਦਾਸ ਜੀ ਕਿਤੇ ਰੋਲਾ ਪਾ ਰਹੇ ਜੀ ਇਹਨਾਂ ਨੇ ਗਾਇਕ ਸੱਦੇ ਗਾਇਕ ਆਏ ਜ਼ਰੂਰ ਨੇ ਇੱਕ ਵੀ ਗਾਇਕ ਨੂੰ ਜੇ ਮੈਂ ਸੰਗਤ ਦੀ ਮਾਇਆ ਦੇ ਵਿੱਚੋਂ ਕੁਝ ਫੀਸ ਦਿੱਤੀ ਹੋਵੇ ਉਹਨਾਂ ਦੀ ਸੇਵਾ ਦਿੱਤੀ ਹੋ ਪਿਆਰ ਦੇ ਨਾਤੇ ਆਏ ਨੇ ਗਾਇਕ ਆਏ ਉਹਨਾਂ ਨੇ ਗਾਇਆ ਕੀ ਧਾਰਮਿਕ ਗੀਤ ਗਾਏ ਧਾਰਮਿਕ ਗੀਤ ਸੱਭਿਆਚਾਰਕ ਪ੍ਰੋਗਰਾਮ ਉਹਨਾਂ ਨੇ ਗਾਇਆ ਕਿੰਨੇ ਮਹਾਂਪੁਰਸ਼ ਮੌਜੂਦ ਸੀ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਮਹਾਂਪੁਰਖ ਉੱਥੇ ਆਏ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਉੱਥੇ ਬੈਠੇ ਢੱਡਰੀਆਂ ਵਾਲੇ ਬੈਠੇ ਨੇ ਕਿੰਨੇ ਮਹਾਂਪੁਰਸ਼ ਭਾਈ ਸਾਹਿਬ ਜੀ ਨੇ ਗੁਰਕਬਾਲ ਸਿੰਘ ਜੀ ਨੇ ਲਾਂਵਾਂ ਕਰਾਈਆਂ ਉਸ ਬੱਚੀ ਦੀ ਐਵੇਂ ਅਫਵਾਹਾਂ ਬਿਨਾਂ ਵਜ੍ਹਾ ਤੋਂ ਉਹ ਪਿਆਰੇ ਆਹ ਜਿਹੜੇ ਚੈਨਲ ਵੀ ਇਸ ਵੇਲੇ ਲਾਈਵ ਕਰ ਰਹੇ ਆ ਨਾ ਮੈਂ ਬੋਲਣਾ ਨਹੀਂ ਸੀ ਪਰ ਜੇ ਤੁਹਾਡੇ ਘਰ ਵੀ ਇੰਨਾ ਧੀਆਂ ਧੀਆਂ ਦਾ ਸਤਿਕਾਰ ਕਰਦੇ ਹੋ ਤੇ ਮੇਰਾ ਮੈਸੇਜ ਜ਼ਰੂਰ ਪਹੁੰਚਾਓ ਸਭ ਤੱਕ ਆ ਖੋਤਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਪਿਆਰ ਨ ਲਖੋ ਨੇ ਜੀ ਧੰਨ ਬਾਬਾ ਦੀਪ ਸਿੰਘ ਧੰਨ ਬਾਬਾ ਦੀਪ ਸਿੰਘ ਕਿਤੇ ਕੋਈ ਗੱਲ ਆਪਣੇ ਕੋਲੋਂ ਸਟੋਰੀ ਤਿਆਰ ਕਦੀ ਕੋਈ ਗੱਲ ਤਿਆਰ ਕਰ ਲੈਂਦੇ ਇਹਨਾਂ ਨੇ ਨਚਾਰ ਨਚਾਏ ਇਤੋਂ ਵੱਡਾ ਸਥਾਨ ਤੇ ਕੋਈ ਨਹੀਂ ਨਾ ਇਤੋਂ ਵੱਡਾ ਤੇ ਸਥਾਨ ਕੋਈ ਨਹੀਂ ਨਾ ਜਿੱਥੇ ਮੈਂ ਬੈਠਾ 3 ਮਿੰਟ ਦੀ ਐਂਟਰੀ ਏ ਉਹ ਵੀ ਪੈਲਸ ਵਾਲਿਆਂ ਨੇ ਪੈਕੇਜ ਦੇ ਵਿੱਚ ਦਿੱਤੀ। ਉਹ ਵੀ ਮੈਨੂੰ ਨਹੀਂ ਸੀ ਪਤਾ। ਇਹ ਸੱਚਾਈ ਇੱਕ ਇੱਕ ਚੀਜ਼ ਬੋਲਣਾ ਹੈ। ਬੱਚੇ ਕਹਿੰਦੇ ਪਾਪਾ ਇਦਾਂ ਐਂਟਰੀ ਕਰਨੀ। ਮੈਨੂੰ ਨਹੀਂ ਪਤਾ ਐਂਟਰੀ ਕੀ ਹੁੰਦੀ। ਉੱਥੇ ਮੈਂ ਕੋਈ ਨੱਚ ਰਿਆ। ਮੈਂ ਏਹੀ ਲਿਬਾਸ ਦੇ ਵਿੱਚ ਵਿਆਹ 'ਚ ਬੈਠਾ ਗਏ ਨੇ। ਦੇਰਾ ਦੁਣ ਵਾਲੇ ਵੀ ਦਿੱਲੀ ਤੋਂ ਸਾਰੇ ਗਏ ਨੇ। ਮਹਾਰਾਜ ਜੀ ਦੀ ਮੇਰ ਦੇ ਨਾਲ ਇੱਕ ਵੀ ਜਗ੍ਹਾ ਤੇ ਕਿਸੇ ਨੇ ਮੈਨੂੰ ਨੋਟ ਲਟੁੰਦਿਆਂ ਹੋਇਆਂ ਵੇਖਿਆ ਹੋਵੇ। ਇੱਕ ਵੀ ਜਗ੍ਹਾ ਉਹਦੇ ਉੱਤੇ ਮੈਨੂੰ ਕੋਈ ਭੰਗੜਾ ਪਾਉਂਦਿਆਂ ਵੇਖਿਆ ਹੋਵੇ। ਇੱਕ ਵੀ ਮੈਂ ਬਸ ਸਿਰ ਝੁਕਾ ਕੇ ਬੈਠਾ ਹੋਇਆ। ਕੋਈ ਮਾਹੌਲ ਓ ਪਿਆਰੇਓ ਇਹ ਮੇਰੀ ਬੇਨਤੀ ਦੋਵੇਂ ਹੱਥ ਜੋੜ ਕੇ ਆਖੋ ਧੰਨ ਗੁਰੂ ਨਾਨਕ ਦੇਵ ਜੀ ਧੰਨ ਗੁਰੂ ਨਾਨਕ ਦੇਵ ਤੇ ਜਿਹੜਾ ਵਿਆਹ ਦਾ ਵੀ ਪ੍ਰਬੰਧ ਕੀਤਾ ਇੱਥੇ ਬਿਠੇ ਨੇ ਗੁਰਮੁਖ ਪਿਆਰੇ ਜਦੋਂ ਇਨਵਿਟੇਸ਼ਨ ਤੁਹਾਨੂੰ ਪਹੁੰਚੇ ਨੇ ਵਿਆਹ ਦਾ ਐਡਰੈਸ ਲਿਖਿਆ ਹੋਇਆ ਦਾਤਾਬੰਦੀ ਛੋੜ ਪਬਲਿਕ ਸਕੂਲ ਦਾਤਾਬੰਦੀ ਛੋੜ ਪਬਲਿਕ ਸਕੂਲ ਲਿਖਿਆ ਹੋਇਆ ਉਸੇ ਤਿੰਨ ਚਾਰ ਦਿਨ ਪਹਿਲੇ ਸਾਡੇ ਸੰਗੀ ਨੇ ਉਹ ਸੰਗੀ ਇੱਥੇ ਵੀ ਬੈਠਾ ਹੋਇਆ ਇਸ ਵੇਲੇ ਮਹਾਰਾਜ ਜੀ ਦੀ ਮੇਰ ਦੇ ਨਾਲ ਬਿਲਕੁਲ ਨੇੜੇ ਦੇ ਜਿਹੜੇ ਮੇਰੇ ਮਿੱਤਰ ਤਾਈ ਨਾਲ ਵਰਤਦੇ ਨੇ ਦੋ ਤਿੰਨੋਂ ਬੰਦੇ ਨੇ ਕਹਿੰਦੇ ਜੀ ਸਾਡੀਆਂ ਧੀਆਂ ਦਾ ਸ਼ਾਨੋ ਸ਼ੌਕਤ ਨਾਲ ਹੁੰਦਾ ਪ੍ਰੋਗਰਾਮ ਇਦਾਂ ਕਰਦੇ ਅਸੀਂ ਤੇ ਇਹ ਸਾਡੀ ਧੀ ਏ ਇਹਦਾ ਵਿਆਹ ਵੀ ਅਸੀਂ ਸ਼ਾਨੋ ਸ਼ੌਕਤ ਨਾਲ ਐਡਰੈਸ ਲਿਖਿਆ ਸਕੂਲ ਦਾ ਉਹ ਨੇੜੇ ਵਾਲਿਆਂ ਨੇ ਪ੍ਰਬੰਧ ਉੱਥੇ ਕਰ ਦਿੱਤਾ ਤੇ 3 ਮਿੰਟ ਦੀ ਐਂਟਰੀ ਜਿਹੜੀ ਮੈਨੂੰ ਨਹੀਂ ਪਤਾ ਤੇ ਇੰਨਾ ਰੌਲਾ ਪਾਤਾ ਯਾਰ ਤੁਸੀਂ ਤੁਹਾਡੇ ਘਰ ਵੀ ਧੀਆਂ ਨੇ ਤਨ ਗੁਰੂ ਨਾਮਦੇਸ ਜੀ ਤਨ ਗੁਰੂ ਬਾਪੂ ਜੀ ਦੀ ਗੋਦੀ ਚ ਕਹਿ ਰਿਹਾ ਮੇਰੀ ਧੀ ਇੰਨਾ ਰੋ ਰਹੀ ਉਸ ਦਿਨ ਦੀ ਮਤਲਬ ਮੈਂ ਦੱਸ ਨਹੀਂ ਸਕਦਾ ਇੰਨਾ ਸਟ्रेस ਬੱਚਿਆਂ ਨੇ ਲੈ ਲਿਆ ਇੰਨਾ ਜਿਆਦਾ ਪਰੇਸ਼ਾਨੀ ਮੇਰੀ ਮਾਂ ਉਸ ਦਿਨ ਦੀ ਮੰਜੇ ਦੇ ਉੱਤੇ ਪੈ ਗਈ ਕਿ ਕਿ ਵਿਆਹ ਕਰਨਾ ਹੀ ਜ਼ੁਲਮ ਬਣ ਗਿਆ ਧੀ ਨੂੰ ਤੋੜਨਾ ਜ਼ੁਲਮ ਬਣ ਗਿਆ ਆਮ ਤੋਂ ਆਮ ਗਰੀਬ ਪਰਿਵਾਰ ਵੀ ਹੋਵੇ ਨਾ ਉਹ ਵੀ ਕਹਿੰਦਾ ਮੇਰੀ ਧੀ ਦਾ ਸ਼ਾਨੋ ਸ਼ੌਕਤ ਨਾਲ ਵਿਆਹ ਹੋਵੇ ਤੁਹਾਨੂੰ ਤਾਂ ਸਭ ਨੂੰ ਮਾਣ ਕਰਨਾ ਚਾਹੀਦਾ ਜੀ ਇਹਦੇ ਕੋਲ ਇਹਨੇ ਪੈਸੇ ਕਿੱਥੋਂ ਆਏ 27 ਸਤੰਬਰ ਦਾ ਪ੍ਰੋਗਰਾਮ ਕੱਢਣਾ ਅਨਾਰ ਦਾਣਾ ਚੌਕ ਪਟਿਆਲੇ ਦਾ 20000 ਬੰਦਾ ਸਾਹਮਣੇ ਬੈਠਾ ਹੋਇਆ ਘੜ ਤੋਂ ਘੜ 20000 ਬੰਦਾ ਹਜ਼ਾਰਾਂ ਚੈਨਨਾ ਨੇ ਲਾਈਵ ਕੀਤਾ ਉਹਦੇ ਉੱਤੇ ਕਿੰਨੇ ਹੀ ਚੈਨਲ ਸੀ ਮਹਾਰਾਜ ਜੀ ਦੀ ਮਿਹਰ ਦੇ ਨਾਲ ਮੋਬਾਈਲਾਂ ਦੇ ਉੱਤੇ ਹਜ਼ਾਰਾਂ ਬੰਦਿਆਂ ਨੇ ਉਹ ਗੱਲਾਂ ਮੇਧੀਆਂ ਰਿਕਾਰਡ ਕੀਤੀਆਂ ਨੇ 27 ਸਤੰਬਰ ਨੂੰ ਮੈਂ ਬੋਲਿਆ ਸੀ ਉਸ ਤੋਂ ਪਹਿਲੇ ਵੀ ਕਈ ਵਾਰੀ ਬੋਲਿਆ ਆ ਮੈਂ ਕਿਹਾ ਜੋ ਸੰਗਤ ਮੈਨੂੰ ਇੱਕ ਇੱਕ ਰੁਪਈਆ ਫੜਾਉਂਦੀ ਹੈ ਨਾ ਜੋ ਸੰਗਤ ਫੜਾਉਂਦੀ ਹੈ ਆ ਜੋ ਤੁਸੀਂ ਇੱਥੇ ਪਾਉਣਾ ਹੈ ਉਹਦੇ ਨਾਲ ਬਾਬੇ ਨਾਨਕ ਦੀ ਰਸੋਈ ਚੱਲਦੀ 2500 ਤੋਂ ਵੱਧ ਜੋ ਪ੍ਰੇਮੀ ਰੋਜ਼ ਲੰਗਰ ਛਕਦੇ ਉਹਦੇ ਨਾਲ 150 ਵਿਧਵਾ ਬੀਬੀਆਂ ਨੇ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਵੱਲੋਂ ਉਹਨਾਂ ਨੂੰ ਰਾਸ਼ਨ ਪਹੁੰਚਦਾ ਹੈ ਉਹਦੇ ਨਾਲ ਮਹਾਰਾਜੀ ਦੀ ਮੇਰ ਦੇ ਨਾਲ ਸਕੂਲ ਚੱਲਦਾ 1200 ਤੋਂ ਵੱਧ ਬੱਚਾ ਪੜ੍ਹਦੇ ਆ ਹਸਪਤਾਲ ਚੱਲਦੇ ਆ 20 ਰੁਪਏ ਦੀ ਪਰਚੀ ਤੇ 2 ਦਿਨ ਦੀ ਦਵਾਈ ਦਿੱਤੀ ਜਾਂਦੀ ਤੇ ਨਾਲ ਪਿਆਰ ਉਹ ਸਾਰੇ ਇਲਾਜ ਲਾਗਤ ਮੁਲ ਨਾਲ ਹੁੰਦੇ ਹੁਣ ਨਵੀਂ ਸਰਾਂ ਦੀ ਜਗ੍ਹਾ ਲਈ ਹੋਈ ਹੈ ਹੁਣ ਮੈਨੂੰ ਕਹਿੰਦੇ ਜੀ ਇਹਦੇ ਕੋਲ ਮਾਇਆ ਕਿੱਥੋਂ ਆਈ ਮੈਂ ਹਜ਼ਾਰਾਂ ਵਾਰੀ ਇਹ ਚੀਜ਼ ਕਹੀ ਹੈ ਜੋ ਪ੍ਰਬੰਧਕ ਮੈਨੂੰ ਮਾਇਆ ਦਿੰਦੇ ਨੇ ਉਹ ਮੈਂ ਘਰ ਯੂਜ਼ ਕਰਦਾ ਤੇ ਕੀ ਗੁਨਾਹ ਕਰਦਾ ਤੁਹਾਨੂੰ ਤੇ ਸਭ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਇੱਕ ਗ੍ਰਿਸ਼ਤੀ ਬੰਦਾ ਆਪਣਾ ਘਰ ਚਲਾ ਰਿਹਾ ਉਹਦੇ ਨਾਲ ਨਾਲ ਸਮਾਵਾ ਵੀ ਕਰਦਾ ਹੈ ਪਰ ਤੁਸੀਂ ਨਾ ਭੰਦੀ ਪ੍ਰਚਾਰ ਕਰਤਾ ਯਾਰ ਕਿ ਮੇਰੀ ਬੇਨਤੀ ਹੈ ਇਹੋ ਜੀਆਂ ਚੀਜ਼ਾਂ ਬਿਨੋਂ ਕੋਖ ਕੀਤੀਆਂ ਅੱਗੇ ਨਾ ਸ਼ੇਅਰ ਕਰਿਆ ਕਰੋ ਆਖੋ ਧੰਗ ਗੁਰੂ ਨਾਮ ਦਾ ਜੀ ਧੰਗ ਗੁਰੂ ਨਾਮ ਦਾ ਤੁਹਾਨੂੰ ਨਹੀਂ ਪਤਾ ਤੁਹਾਡੇ ਇੱਕ ਸ਼ੇਅਰ ਦੇ ਨਾਲ ਬੱਚਿਆਂ ਦਾ ਖਰਦਾ ਕਿੰਨਾ ਵਲੁੰਦਰਿਆ ਜਾਂਦਾ ਹੈ ਤੁਹਾਨੂੰ ਇਹ ਨਹੀਂ ਪਤਾ ਕਿਸੇ ਦਾ ਘਰ ਉਜੜਨ ਵਾਲਾ ਹੋ ਜਾਂਦਾ ਜਦੋਂ ਇਹੋ ਜੀਆਂ ਗਲਤ ਸਮਾਵਾ ਤੁਸੀਂ ਦੰਦੇ ਇੱਕ ਕੁਦਰਤੀ ਗੱਲ ਚੱਲੀ ਹੈ ਜਿਹੋ ਜਿਹਾਂ ਬੀਜੋਗੇ ਵੱਡੋਗੇ ਉਹ ਵਜਿਆ ਝੂਠੀਆਂ افواਹਾਂ ਨਾ ਫਲਾਓ ਕਿ ਮੇਰੀ ਬੇਨਤੀ ਸਭ ਕੋਲ ٹرسٹ ਦੇ ਨੰਬਰ ਨਹੀਂ ਟੀਵੀ ਦੇ ਉੱਤੇ ਰੋਜ਼ ਚੱਲਦੇ ਨੇ ਤੁਸੀਂ ਮੇਰੇ ਨਾਲ ਡਾਇਰੈਕਟ ਗੱਲ ਕਰਨ ਤੋਂ ਜਦੋਂ ਸ਼ੇਅਰ ਕਰਨ ਤੋਂ ਪਹਿਲੇ ਮੇਰੇ ਕੋਲੋਂ ਪੁੱਛੋ ਭਾਈ ਸਾਹਿਬ ਕੀ ਹੋਇਆ ਹਾਂਜੀ ਤਾਂ ਗੁਰੂ ਰਾਮਦਾਸ ਜੀ ਤਾਂ ਗੁਰੂ ਆਉਂਦਾ ਜੀ ਜੇ 3 ਮਿੰਟ ਦੀ ਐਂਟਰੀ ਉਹ ਵੀ ਆਰਟਿਸਟ ਕਲਚਰਲ ਪ੍ਰੋਗਰਾਮ ਪੇਸ਼ ਕਰ ਰਹੇ ਨੇ ਮੇਰੇ ਪੁੱਛੇ ਬਿਨਾ ਮੈਨੂੰ ਉਹ ਚੀਜ਼ ਦਾ ਪਤਾ ਹੀ ਨਹੀਂ ਕਹਿੰਦੇ ਜੀ ਐਂਟਰੀ ਤੇ ਉਹਦੇ ਵਿੱਚ ਮੈਂ ਕੋਈ ਨੱਚ ਥੋੜੀ ਦੀ ਹੈ ਤੇ ਜੇ ਬੱਚੀਆਂ ਨੇ 3 ਮਿੰਟ ਦੀ ਐਂਟਰੀ ਦੇ ਉੱਤੇ ਇਦਾਂ ਕਰ ਲਿਆ ਗਾयक ਜਿਹੜੇ गा ਰਹੇ ਨੇ ਆ ਸਾਰੇ ਗਏ ਨੇ ਉੱਥੇ ਕੋਈ ਲੱਚਰ ਗੀਤ ਥੋੜੀ ਗਾਏ ਨੇ ਧਾਰਮਿਕ ਗੀਤ ਗਾਏ ਸੱਭਿਆਚਾਰਕ ਗੀਤ ਗਾਏ ਇੱਕ ਓੰਕਾਰ ਤੋਂ ਸ਼ੁਰੂਆਤ ਹੋਈ ਪ੍ਰੋਗਰਾਮ ਦੀ ਵਿੱਚ ਜੋ ਉਹ ਮੈਨੂੰ ਉਹ ਗੀਤ ਭੁੱਲ ਗਏ ਧਾਰਮਿਕ ਗੀਤ ਜਿਹੜੇ ਗਾਏ ਬੱਚੀਆਂ ਨੇ ਆ ਕੇ ਤੇ ਇਹਦੇ ਵਿੱਚ ਕੋਈ ਗੁਨਾਹ ਨਹੀਂ ਸਗੋਂ ਤੁਹਾਨੂੰ ਇਹ ਚੀਜ਼ ਮੌਣ ਨਾਲ ਕਹਿਣੀ ਚਾਹੀਦੀ ਮੈਨੂੰ ਮੇਰੀ ਬੱਚੀ ਕੱਲ ਰੋ ਰੋ ਕੇ ਇੰਨਾ ਰੋ ਰੋ ਕੇ ਕਹਿ ਰਹੀ ਸੀ ਕਹਿੰਦੀ ਪਾਪਾ ਇਹ ਕੀਰਤਨੀਆਂ ਨਾਲ ਇਦਾਂ ਦਾ ਸਲੂਕ ਕਰਦੇ ਨੇ 33 ਸਾਲਾਂ ਦਾ ਤੁਸੀਂ ਮੇਰਾ ਜੀਵਨ ਨਹੀਂ ਵੇਖ ਰਹੇ 33 ਸਾਲ ਹੋ ਗਏ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਕੋਈ ਕਹਿੰਦਾ ਜੀ ਨੂੰ ਬਹੁਤ ਤਖਤ ਤੇ ਪੇਸ਼ ਕਰੋ ਕੋਈ ਕਹਿੰਦਾ ਕਹਿੰਦਾ ਪੇਸ਼ ਕਰੋ ਮੈਂ ਤੇ ਅੱਗੇ ਪੇਸ਼ ਹਾਂ ਜੀ ਉੱਥੇ ਉੱਥੇ ਦੇ ਝੁਕੇ ਹੋਏ ਅੱਜ ਤੱਕ ਕਿਸੇ ਮਹਾਂਪੁਰਖ ਦੇ ਉਲਟ ਨਹੀਂ ਬੋਲੇ ਸਾਰੀਆਂ ਸੰਪਰਦਮਾਂ ਨੂੰ ਨਾਲ ਲੈ ਕੇ ਚੱਲਦੇ ਹਾਂ ਮਹਾਂਪੁਰਖਾਂ ਦਾ ਸਤਿਕਾਰ ਕਰਦੇ ਹਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਇੱਕ ਗ੍ਰਿਸ਼ਤੀ ਬੰਦਾ ਜੇ ਸਭ ਕੁਝ ਹੋਣ ਦੇ ਬਾਵਜੂਦ ਮੈਂ ਵੀ ਆਪਣੇ ਘਰ ਸੋਹਣੇ ਬਣਾ ਕੇ ਜੋ ਤੁਸੀਂ ਮਾਇਆ ਦਿੰਦੇ ਘਰ ਗ੍ਰਿਸ਼ਤੀ ਚਲਾ ਸਕਦਾ ਬਹੁਤ ਸਾਰੇ ਕੀਰਤਨੀ ਇਦਾਂ ਕਰਦੇ ਮੇਰੇ ਖਿਆਲੋਂ ਚੰਗਾ ਕਰਦੇ ਨੇ ਉਹ ਗਲਤ ਨਹੀਂ ਉਹ ਚੰਗਾ ਕਰਦੇ ਨੇ ਮੇਰੇ 발 ਉਂਗਲਾਂ ਹੋ ਰਹੀਆਂ ਸੇਵਾ ਦੇ ਕਰਕੇ ਉਹ ਸੇਵਾ ਤੇ ਮੈਂ ਹਜ਼ਾਰਾਂ ਵਾਰੀ ਕੋਈ ਰੌਲਾ ਪਾਉਣਾ ਪ੍ਰਬੰਧਕ ਜੋ ਮੈਨੂੰ ਦਿੰਦੇ ਨੇ ਮੈਂ ਘਰ ਯੂਜ਼ ਕਰਦਾ YouTube ਤੋਂ ਵੀ ਮੈਨੂੰ ਪੈਸੇ ਆਉਂਦੇ ਨੇ ਪਰ ਸੰਗਤ ਇੱਕ ਇੱਕ ਪੈਸਾ ਜੋ ਦਿੰਦੀ ਏ ਉਹ ਸੇਵਾਵਾਂ ਦੇ ਕਾਰਜਾਂ ਤੇ ਲੱਗਦਾ ਹਰ ਮਹੀਨੇ ਦਾ ਲੱਖਾਂ ਰੁਪਿਆ ਦਾ ਖਰਚਾ ਕਿੱਥੋਂ ਹੋ ਰਿਹਾ ਹੈ ਤੁਸੀਂ ਕਰ ਰਹੇ ਹੋ ਨਾ ਮਹਾਰਾਜ ਜੀ ਦੀ ਮਿਹਰ ਨਾਲ ਤੇ ਜੋ ਪ੍ਰਬੰਧਕ ਦਿੰਦੇ ਉਹ ਮੈਂ ਘਰ ਯੂਜ਼ ਕਰਦਾ ਮੈਂ ਤਾਂ ਸੰਗਤ ਚ ਕਹਿ ਰਿਹਾ ਇਸ ਤੋਂ ਵੱਡੀ ਹੋਰ ਕੀ ਗੱਲ ਕਰਾਂ ਇਹ ਮੇਰੀ ਦੋਵੇਂ ਹੱਥ ਜੋੜ ਕੇ ਬੇਨਤੀ ਜੀ ਧੀਆ ਵਾਲਿਓ ਤੁਸੀਂ ਤੇ ਇੱਕ ਪਿਓ ਬਣ ਕੇ ਧੀ ਦਾ ਪੱਖ ਜ਼ਰੂਰ ਸੋਚਿਓ ਤੁਹਾਡੀਆਂ ਧੀਆਂ ਤੁਹਾਨੂੰ ਇਹ ਨਹੀਂ ਕਦੀ ਕਹਿੰਦੀਆਂ ਬੱਚਿਆਂ ਨੇ ਸਹਿਜ ਪਾਲਠ ਰੱਖਿਆ ਆਪ ਭੋਗ ਪਾਇਆ ਤੇ ਇੰਨਾ ਰੌਲਾ ਯਾਰ ਇਹੋ ਜੇ ਕਰਮ ਨਾ ਬੀਜੋ ਕਿ ਬਾਅਦ ਵਿੱਚ ਤੁਹਾਨੂੰ ਇਹ ਕਰਮ ਕਰਮਾਂ ਦਾ ਫਲ ਖਾਣ ਲੱਗੇ ਉਹ ਖਿਆਈ ਹੋਵੇ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਮੈਂ ਅੱਜ ਤੱਕ ਕਿਸੇ ਗੱਲ ਦਾ ਸਪਸ਼ਟੀਕਰਨ ਨਹੀਂ ਦਿੱਤਾ ਬੜਾ ਰੌਲਾ ਪਾਉਂਦੇ ਨੇ ਪਰ ਇਹ ਮੇਰੇ ਬੱਚਿਆਂ ਦਾ ਮਾਮਲਾ ਹੈ ਮੇਰੇ ਬੱਚੇ ਇੰਨਾ ਜ਼ਿਆਦਾ ਸਟ੍ਰੈਸ ਮਹਿਸੂਸ ਕਰ ਰਹੇ ਸੀ ਤਾਂ ਕਰਕੇ ਮੈਂ ਕਹਿ ਰਿਹਾ ਕਿਸੇ ਦੇ ਬੱਚਿਆਂ ਬਾਰੇ ਇਦਾਂ ਦਾ ਰੌਲਾ ਨਾ ਪਾਇਆ ਕਿਸੇ ਦੇ ਬੱਚੇ ਬਾਰੇ ਵੀ ਬੱਚੇ ਸਭ ਦੇ ਸਾਂਝੇ ਹੈ ਆਖੋ ਤਨ ਗੁਰੂ ਨਾਮਦਾਸ ਜੀ ਤਨ ਗੁਰੂ ਨਾਮਦਾਸ ਜੀ ਕਿਉਂਕਿ ਬੁਰੇ ਦਾ ਫਲ ਬੁਰਾ ਹੀ ਪੈਣਾ ਚੰਗੇ ਦਾ ਫਲ ਚੰਗਾਈ ਛੋਲੀ ਛੇ ਪੈਣਾ